ਹਾਂਜੀ ਵੀਰੋ ਅੱਜ ਤੁਹਾਨੂੰ ਆਪਣੇ ਖੇਤ ਵਿਖਾਉਨੇ ਆਂ ਚੱਲਦੇ ਚੱਲਦੇ ਨਾਲੇ ਗੱਲ ਕਰ ਲਈਏ ਆਸੇ-ਪਾਸੇ ਵੇਖ ਰਿਹਾ ਹੁਣ ਤੁਸੀਂ ਮੱਕੀ ਮੱਕੀ ਲੱਗੀ ਹੋਈ ਮੱਕੀ ਮੱਕੀ ਸਾਡੇ ਇਲਾਕੇ ਵਿੱਚ ਤੇ ਮੱਕੀ ਬਹੁਤ ਹੀ ਜਿਆਦੀ ਲੱਗੀ ਹੋਈ ਆ ਪਿਛਲੀ ਵਾਰ ਇੱਕ ਖੇਤ ਵਿੱਚੋਂ ਲੱਖ-ਲੱਖ ਰੁਪਏ ਦੀ ਮੱਕੀ ਨਿਕਲੀ ਆ ਪਰ ਐਰ ਕੀ ਕੀ ਇੰਨੀ ਮੱਕੀ ਨਿਕਲੂਗੀ ਕਿਉਂਕਿ ਪਿਛਲੀ ਵਾਰ ਕਿਸਾਨਾਂ ਨੇ ਪੈਸਾ ਕਾਫੀ ਕਮਾਇਆ ਲੱਖ ਲੱਖ ਰੁਪਏ ਦੀ ਵਿਕੀ ਮਤਲਬ ਬਚੇ ਕਿਨੇ ਬਚਨਾ ਦੇ ਉੱਪਰ ਲਾਓ 10 10 15 15 ਹਜ਼ਾਰ ਹੀ ਹੁੰਦਾ ਆ ਖਰਚੇ ਕੱਢ ਕੇ ਇਸ ਵਾਰ ਕਿਸਾਨਾਂ ਨੇ ਮੱਕੀ ਮੱਕੀ ਲਾਤੀ ਖਾਸ ਕਰ ਸਾਡਾ ਇਲਾਕਾ ਸੁਲਤਾਨਪੁਰ ਲੋਧੀ ਦੇ ਨੇੜੇ ਤੇੜੇ ਔਰ ਸਾਡੇ ਪਿੰਡਾਂ ਵੱਲ ਮੰਡਾਂ ਵੱਲ ਬੂਸੋਆਲ ਭਾਗੋ ਬਡਾ ਲੋਧੀ ਵਾਲਾ ਜੱਗ ਕਾ ਹਾਜੀਪੁਰ ਅੱਲੂਵਾਲ ਕਬੀਰਪੁਰ ਬੂਲੇ ਆਲੀ ਅੱਲੂ ਵਾਲੇ ਨਾ ਪਿੰਡਾਂ ਵਿੱਚ ਤੇ ਇੰਨੀ ਜ਼ਿਆਦਾ ਮੱਕੀ ਆ ਨਾ ਆ ਤੁਹਾਨੂੰ ਮੈਂ ਕਮਾ ਕੇ ਦਿਖਾਉਣਾ ਚਾਰ ਚੁਫਰੇ ਤੁਹਾਨੂੰ ਮੱਕੀ ਮੱਕੀ ਦੇਖਣੀ ਆ ਹੁਣ ਜੇ ਸਰਕਾਰ ਨੇ ਰੇਟ ਦੇਤਾ ਫੇਰ ਤੇ ਠੀਕ ਆ ਪਰ ਜੇ ਸਰਕਾਰ ਨੇ ਰੇਟ ਨਾ ਦਿੱਤਾ ਤੇ ਟਰਾਲੀਆਂ ਭਰ-ਭਰ ਅਪਲ ਜਾਂਦੇ ਆ ਕੋਈ 40 ਸਾਲ ਵਾਂਗ ਜਿਵੇਂ 40 ਸਾਲ ਪਹਿਲਾਂ ਫਸਲ ਨੂੰ ਮੰਡੀਆਂ ਵਿੱਚ ਸੁੱਟੀਦਾ ਸੀ ਉਵੇਂ ਅੱਜ ਵੀ ਅਸੀਂ ਜਿਹੜਾ ਆਪਣਾ ਸਰਕਲ ਆ ਫਸਲ ਦਾ ਉਹਦਾ ਬਣਾ ਨਹੀਂ ਸਕੇ ਪਹਿਲਾ ਕਦਮ ਜਿਹੜਾ ਫਰਸਟ ਸਟੈਪ ਹੁੰਦਾ ਆ ਉਹ ਵੀ ਅਸੀਂ ਪਾਰ ਨਹੀਂ ਕਰ ਸਕੇ فرض ਕਰ ਲਓ ਐਨੀ ਮੱਕੀ ਆ ਇਹਦਾ ਆਟਾ ਵੀ ਅਸੀਂ ਬਣਾ ਕੇ ਨਹੀਂ ਵੇਚਦੇ ਅਸੀਂ ਸਿਰਫ ਪਿਓਰ ਰਾ ਮਟੀਰੀਅਲ ਵੇਚਣਾ ਆ ਹਾਂਜੀ ਪਿਓਰ ਰਾ ਮਟੀਰੀਅਲ ਆ ਦੇਖੋ ਮੱਕੀ ਹੀ ਮੱਕੀ ਆ ਚਾਰਚ ਫੇਰੇ ਪਿਓ ਰਾਮ ਮਟੀਰੀਅਲ ਅਸੀਂ ਵੇਚਣਾ ਹੁੰਦਾ ਆ ਉਹਦੀ ਕੀਮਤ ਲੱਗ ਗਈ ਤੇ ਲੱਗ ਗਈ ਸਾਡੇ ਪਿੰਡਾਂ ਨੇ ਵਿਕਾਸ ਬਿਲਕੁਲ ਨਹੀਂ ਕੀਤਾ ਸਾਡੀ ਖੇਤੀ ਦਾ ਵਿਕਾਸ ਬਿਲਕੁਲ ਨਹੀਂ ਹੋਇਆ ਫਰਜ ਕਰ ਲੋ ਅਸੀਂ ਚੀਜ਼ਾਂ ਬਣਾ ਕੇ ਨਹੀਂ ਵੇਚਦੇ ਅਸੀਂ ਆਟਾ ਹੀ ਬਣਾ ਕੇ ਵੇਚੀਏ ਤਾਂ ਵੀ ਸਾਨੂੰ ਫਾਇਦਾ ਹੁਣ ਵਪਾਰੀ ਤਾਂ ਹੀ ਤਾਂ ਵਪਾਰੀ ਕਾਮਯਾਬ ਆ ਤੇ ਕਿਸਾਨ ਫੇਲ ਆ ਵੱਡੇ ਵਪਾਰੀ ਤਾਂ ਹੀ ਕਾਮਯਾਬ ਆ ਉਹ ਬੜੇ ਸਸਤੇ ਵਿੱਚ ਮੱਕੀ ਉਹਨਾਂ ਲੈ ਲੈਣੀ ਆ ਫੇਰ ਉਹਦੀਆਂ ਚੀਜ਼ਾਂ ਬਣਾ ਬਣਾ ਵੇਚਣੀਆਂ ਆ ਤੇ ਉਹ ਬਹੁਤ ਪੈਸੇ ਕਮਾਉਣਗੇ ਤੇ ਕਿਸਾਨਾਂ ਦੇ ਪੱਲੇ ਜਿਹੜੀ ਉਹਨਾਂ ਦੀ ਮਿਹਨਤ ਹੀ ਹੋਣੀ ਆ ਗੁਰੂ ਮਹਾਰਾਜ ਨੇ ਲੰਗਰ ਦੀ ਪ੍ਰਥਾ ਚਲਾਈ ਸੀ ਜਿਹਦੇ ਕੋ ਪੈਸੇ ਹੈਗੇ ਉਹ ਵੀ ਖਾ ਸਕੇ ਰੋਟੀ ਜਿਹਦੇ ਕੋ ਨਹੀਂ ਹੈਗੇ ਉਹ ਵੀ ਖਾ ਸਕੇ ਕਿਉਂਕਿ 47 ਤੋਂ ਪਹਿਲਾਂ ਰੋਟੀ ਰਾਜੇ ਮਹਾਰਾਜੇ ਖਾਂਦੇ ਸੀ ਉਦੋਂ ਫਿਰ ਗੁਰੂ ਮਹਾਰਾਜ ਦੀ ਚਲਾਈ ਹੋਈ ਲੰਗਰ ਪ੍ਰਥਾ ਵਿੱਚੋਂ ਹਰ ਗਰੀਬ ਆਦਮੀ ਫੁਲਕਾ ਛਕ ਸਕਦਾ ਸੀ ਪਰ ਅਸੀਂ ਪੰਜਾਬੀਆਂ ਨੇ ਲੰਗਰ ਹੀ ਮਤਲਬ ਆਪਣਾ ਧਰਮ ਬਣਾ ਲਿਆ ਔਰ ਵੀਡੀਓ ਬਣਾਉਣ ਵਾਲਿਆਂ ਨੇ ਧੰਦਾ ਬਣਾਤਾ ਲੰਗਰ ਬਹੁਤ ਸਾਰਿਆਂ ਨੇ ਧੰਦਾ ਬਣਾਤਾ ਲੰਗਰ ਬਹੁਤ ਸਾਰੇ ਲੋਕ ਉਹਨਾਂ ਦਾ ਕੰਮ ਉਹ ਲੰਗਰ ਲਾਉਂਦੇ ਆ ਵੀਡੀਓ ਬਣਾਵਣਾ ਪਾਉਂਦੇ ਫੰਡ ਇਕੱਠੇ ਕਰਦੇ ਐਸ਼ਾਂ 'ਚ ਰਹਿੰਦੇ ਆ ਪੂਛ ਸ਼ਰਾਬਾਂ ਪੀਂਦੇ ਮੀਟ ਖਾਂਦੇ ਆ ਇੱਕ ਧੰਦਾ ਬਣਾਤਾ ਪਰ ਅਸੀਂ ਉਸੇ ਵਾਲੀ ਸਾਡਾ ਧਿਆਨ ਜਿਆਦਾ ਅਸੀਂ ਹੋਰ ਪੰਜਾਬ ਦੀਆਂ ਜਿਹੜੀਆਂ ਸਾਡੀਆਂ ਚੀਜ਼ਾਂ ਉਹਨਾਂ ਵੱਲ ਅਸੀਂ ਗਏ ਹੀ ਨਹੀਂ ਛੇਡਾਂ ਸਾਡੀਆਂ ਦਾ ਬੇੜਾ ਗਰਕ ਹੋ ਗਿਆ ਜਿਹਦੀ وجہ ਨਾਲ ਪੰਜਾਬ 'ਚ ਨਸ਼ਾ ਵੜਿਆ ਦੇਖੋ ਮੱਕੀ ਇੱਧਰ ਵੀ ਲੱਗੀ ਹੋਈ ਆ ਮਤਲਬ ਚਾਰ ਚਫੇਰੇ ਮੇਰੇ ਮੱਕੀ ਹੀ ਮੱਕੀ ਆ ਫੇਰ ਦੇਖ ਲਓ ਚਾਰ ਚਫੇਰੇ ਮੱਕੀ ਹੀ ਮੱਕੀ ਜੇ ਸਾਡੇ ਪਿੰਡ ਰਲਕੇ ਵੀ ਇੱਕ ਇੱਕ ਫੈਕਟਰੀ ਲਾ ਕੇ ਆਟਾ ਵੀ ਵੇਚਣ ਚੀਜ਼ਾਂ ਨਹੀਂ ਬਣਾ ਕੇ ਵੇਚਣੀਆਂ ਆਟਾ ਵੀ ਵੇਚਣ ਤੇ ਸਾਨੂੰ ਜਾਦੇ ਪੈਸੇ ਇਕੱਠੇ ਹੋਣ ਪਰ ਸਾਡੇ ਵਿੱਚ ਕੌਮ ਨੂੰ ਜਗਾਉਣ ਵਾਲੇ ਲੋਕਾਂ ਨੂੰ ਜਗਾਉਣ ਵਾਲੇ ਜਿਹੜੇ ਬੁੱਧੀਜੀਵੀ ਪਹਿਲਾਂ ਹੁੰਦੇ ਸੀ ਗਿਆਨੀ ਦਿੱਤ ਸਿੰਘ ਵਰਗੇ ਸੂਰਮੇ ਉਹ ਖਤਮ ਹੋ ਗਏ ਪਿਛਲੇ 50 70 ਸਾਲ ਤੋਂ ਸਭ ਕੁਝ ਰਾਜਨੀਤੀ ਨੇ ਸਾਡਾ ਖਤਮ ਕਰਤਾ ਇਹੋ ਜੀ ਗੰਦੀ ਰਾਜਨੀਤੀ ਪੰਜਾਬ ਚ ਆਈ ਰਾਜਨੀਤੀ ਨੇ ਧਰਮ ਨੂੰ ਆਪਣੇ ਹੱਥ ਚ ਲੈ ਲਿਆ ਜੋ ਬਾਬੇ ਸਾਰੇ ਰਾਜਨੀਤਿਕ ਆ ਕਿਹੜਾ ਬਾਬਾ ਕਿੱਥੇ ਬਹਿਣਾ ਕਿਹੜੇ ਧਰਮ ਦਾ ਬਾਬਾ ਸਾਹਿਬ ਰਾਜਨੀਤਿਕ ਲੋਕਾਂ ਨੇ ਬਣਾਇਆ ਉਹਨੂੰ ਫਿਰ ਵਧੀਆ ਸਿਕਿਉਰਿਟੀ ਦੇਣੀ ਵਧੀਆ ਰੈਂਕ ਦੇਣਾ ਐਸਪੀ ਡੀਐਸਪੀ ਵੀ ਇਹਨਾਂ ਬਾਬਿਆਂਗੇ ਬੋਲ ਨਹੀਂ ਸਕਦੇ ਥਾਣੇਦਾਰ ਦੀ ਤੇ ਵੈਲਿਊ ਹੀ ਕੀ ਆ ਹਾਂਜੀ ਇਹਨਾਂ ਚੀਜ਼ਾਂ ਨੇ ਸਾਡੇ ਵਿੱਚ ਗ੍ਰਾਵਟ ਪੈਦਾ ਕਰ ਦਿੱਤੀ ਕਰ ਹੁਣ ਲੋਕਾਂ ਨੂੰ ਅਕਲ ਆਈ ਆ ਪਰ ਐਡੀ ਛੇਤੀ ਚੀਜ਼ਾਂ ਸਹੀ ਨਹੀਂ ਹੋਣੀਆਂ ਐਡੀ ਛੇਤੀ ਹੁਣ ਕਹਿਣਗੇ ਵੀ ਪੰਜਾਬ ਇੱਕੇ ਦਮ ਫੇਰ ਉਹ ਪਹਿਲੋਂ ਵਾਲਾ ਪੰਜਾਬ ਬਣ ਜੂਗਾ ਨਹੀਂ ਪਰ ਲੋਕਾਂ ਨੂੰ ਹੁਣ ਅਕਲ ਜ਼ਰੂਰ ਆਉਣ ਲੱਗੀ ਆ ਵੀ ਅਸੀਂ ਗਲਤ ਸੀ ਇਹ ਵੀਰੋ ਖੇਤੀ ਬਾੜੀ ਵਿੱਚ ਆਪਣੀਆਂ ਫੈਕਟਰੀਆਂ ਯਾਰ ਕੀ ਆ ਕਿਸਾਨ ਕੀ ਆ ਖਾਸ ਕਰ ਕਿਸਾਨ ਜੱਟ ਜਾਂ ਉਹਦੇ ਨਾਲ ਲੱਗਦੀਆਂ ਹੋਰ ਜਾਤੀਆਂ ਜਿਹੜੀਆਂ ਕਿਸਾਨੀ ਕਰਦੀਆਂ ਨਾ ਇਨਾ ਕੋ ਪੈਸਾ ਆ ਜਾਏ ਇਹ ਮੁੰਡੇ ਦਾ ਵਿਆਹ ਕਰ ਲੈਣਗੇ ਵੱਡੀ ਕੋਠੀ ਪਾ ਲੈਣਗੇ ਵੱਡੀ ਗੱਡੀ ਲੈ ਆਉਣਗੇ ਜਾਂ ਲੜਾਈ ਕਰ ਲੈਣਗੇ ਪਰ ਇਹ ਵਪਾਰ ਨਹੀਂ ਕਰ ਸਕਦੇ ਸਾਡੇ ਵਪਾਰ ਨੂੰ ਪਹਿਲੀ 6 ਸੱਟ ਵੱਜੀ 1947 ਵਿੱਚ ਜਦੋਂ ਸਾਡੇ ਜਿਹੜੇ ਸੇਡ ਸੀ ਬਾਬੇ ਨਾਨਕ ਦੀਆਂ ਰਾਵਾਂ ਤੇ ਚੱਲਣ ਵਾਲੇ ਉਹਨਾਂ ਦੀ ਬਰਬਾਦੀ ਹੋ ਗਈ ਫਿਰ 80 ਤੋਂ ਲੈ ਕੇ ਤੇ 95 ਤੱਕ ਜਿਹੜਾ ਪੰਜਾਬ 'ਚ ਮਾਹੌਲ ਖਰਾਬ ਹੋਇਆ ਔਰ ਰਾਜਨੀਤਿਕ ਗੇਮ ਸੀ ਪਰ ਉਹਦੇ ਵਿੱਚ ਸਾਡੇ ਵਪਾਰੀ ਪੰਜਾਬ ਛੱਡ ਕੇ ਚਲੇ ਗਏ ਜਿਹਦੇ ਨਾਲ ਸਾਡਾ ਵਪਾਰ ਅੱਗੇ ਨਹੀਂ ਵੱਸ ਸਕਿਆ ਸਾਡੀ ਖੇਤੀ ਬਿਲਕੁਲ ਹੀ ਪਛੜੀ ਹੋਈ ਆ ਸਾਡੇ ਕੋਲ ਟਰੈਕਟਰ ਵੱਡੇ ਆ ਗਏ ਅਸੀਂ ਟਰੈਕਟਰ ਜ਼ਰੂਰ ਵੱਡੇ ਲਏ ਪਰ ਹੋਰ ਚੀਜ਼ਾਂ ਨਹੀਂ ਹੋ ਸਕੀਆਂ ਮੰਡੀ ਕਰਨ ਜਾਂ ਫਿਰ ਫਸਲਾਂ ਨੂੰ ਆਪਣੀ ਫਸਲ ਨੂੰ ਕਮਰਸ਼ੀਅਲ ਕਮਰਸ਼ੀਅਲਾਈਜ਼ ਕਰਪਣਾ ਉਹ ਸਾਡੇ ਕੋਲ ਨਹੀਂ ਹੋਇਆ ਆ ਸਾਡੀ ਮੱਕੀ ਆ ਆ ਸਾਡੇ ਵੀ ਮੱਕੀ ਦੇ 10 12 14 ਖੇਤ ਆ ਤੇ ਜਮੀਨ ਆਪਣੇ ਕੋ ਮਹਾਰਾਜ ਦੀ ਕਿਰਪਾ ਨਾਲ ਕਾਫੀ ਹੈਗੀ ਠੀਕ ਠੀਕ ਤੇ ਉਹ ਚੀਜ਼ਾਂ ਅਸੀਂ ਨਹੀਂ ਕਰ ਸਕੀ ਉਹਦੇ ਵਾਸਤੇ ਸੋਚਣਾ ਪੈਣਾ ਆ ਸਾਡੇ ਬਾਬਿਆਂ ਨੇ ਆਪ ਕਰੋੜਾਂ ਅਰਬਾਂ ਦੀਆਂ ਪ੍ਰਾਪਰਟੀਆਂ ਬਣਾ ਲੀਆਂ ਕੈਨੇਡਾ 'ਚ ਸਾਨੂੰ ਕਹਤਾ ਬਸ ਰੱਬ ਦਾ ਨਾਮ ਲਓ ਬਸ ਜਦ ਕਿ ਗੁਰੂ ਮਹਾਰਾਜ ਨੇ ਸਮੇਂ-ਸਮੇਂ ਸਰ ਕ੍ਰਾਂਤੀ ਲਿਆਂਦੀ ਸੀ ਸਾਡੇ ਸੂਰਮਿਆਂ ਨੇ ਸਮੇਂ-ਸਮੇਂ ਸਰ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਕ੍ਰਾਂਤੀਆਂ ਲਿਆਂਦੀਆਂ ਸੀ ਪਨਾ ਤੇ ਅੱਗੇ ਸਾਡੇ ਉਹ ਸੂਰਮੇ ਨਹੀਂ ਆ ਸਕੇ ਜਿਸ ਨਾਲ ਸਾਡੀ ਐਗਰੀਕਲਚਰ ਕਿਸਾਨ ਬਹੁਤ ਸਾਰੇ ਕਿਸਾਨ ਫਾਹੇ ਲੈ ਲੈ ਕੇ ਮਰੇ ਆ ਪੰਜਾਬ ਚ ਤੇ ਆਹ ਦੇਖੋ ਕਿਸੇ ਨੇ ਆਲੂਆਂ ਦਾ ਢੇਰ ਲਾਇਆ ਆ ਤੇ ਇਹ ਵੀ ਰੋ ਸੋਚਣਾ ਪੈਣਾ ਆ ਸੋਚਿਆ ਸਭ ਕੁਝ ਹੁੰਦਾ ਆ ਜਹੂਦੀ ਸਭ ਤੋਂ ਜ਼ਿਆਦਾ ਸੋਚਦੇ ਆ ਤੇ ਉਹ ਦੁਨੀਆ ਤੇ ਰਾਜ ਵੀ ਕਰਦੇ ਆ ਸਾਰੀ ਦੁਨੀਆ ਯਹੂਦੀਆਂ ਦੇ ਥੱਲੇ ਆ ਆ ਚਾਈਨਾ ਹੁਣ ਆਇਆ ਠੀਕ ਆ ਕੁਝ ਟਾਈਮ ਤੋਂ ਇਹਨੇ ਯਹੂਦੀਆਂ ਨੂੰ ਚੈਲੰਜ ਕੀਤਾ ਨਹੀਂ ਦੋਸਤੋ ਪਹਿਲੋ ਯਹੂਦੀਆਂ ਨੇ ਪੂਰੀ ਦੁਨੀਆ ਨੂੰ ਗੁੱਠੇ ਲਾ ਕੇ ਰੱਖਿਆ ਤੇ ਵੀਰੋ ਸੋਚਣਾ ਪੈਣਾ ਸੋਚਿਆ ਸਭ ਕੁਝ ਹੁੰਦਾ ਵੀਰੋ ਨਵੀਆਂ ਕਾਢਾਂ ਜਿਹੜੀਆਂ ਉਹ ਸੋਚਿਆ ਨਿਕਲਦੀਆਂ ਆ ਤੇ ਜ਼ਰੂਰ ਸੋਚਿਆ ਕਰੋ ਵੱਡਾ ਟਰੈਕਟਰ ਲੈਣ ਦੀ ਥਾਂ ਆਪਾਂ ਛੋਟੀਆਂ-ਛੋਟੀਆਂ ਫੈਕਟਰੀਆਂ ਲਈਏ ਪਿੰਡੋਂ ਪਿੰਡ ਜਿਹਦੇ ਨਾਲ ਆਪਾਂ ਕੱਚਾ ਆਟਾ ਮੱਕੀ ਦਾ ਵੇਚ ਸਕੀਏ ਜਾਂ ਚੀਜ਼ਾਂ ਬਣਾ ਕੇ ਵੇਚ ਸਕੀਏ ਜਿਸ ਨਾਲ ਸਾਡਾ ਤੇ ਸਾਡੇ ਲਾਗੇ ਪਾਸੇ ਦਾ ਵਿਕਾਸ ਹੋਵੇ ਜਾਤਾ ਪਾਤਾ ਤੋਂ ਨਿਕਲੀਏ ਬਾਬਾਵਾਦ ਤੋਂ ਨਿਕਲੀਏ ਵੀਰੋ ਬਾਬਾ ਬਾਬਾ ਨਾਨਕ ਹੈਗਾ ਬਸ ਇੱਕੋ ਬਾਬਾ ਉਸ ਤੋਂ ਬਿਨਾ ਕੋਈ ਬਾਬਾ ਨਹੀਂ ਆ ਦੇਖੋ ਚਾਰਚ ਫੇਰੇ ਮੱਕੀ ਮੱਕੀ ਲੱਗੀ ਹੋਈ ਆ ਧੰਨਵਾਦ ਵੀਡੀਓ ਵੀਰੋ ਆਪਣੇ ਸ਼ੇਅਰ ਕਰ ਦਿਆ ਕਰੋ ਚੌਹਿਆਂ ਚਾਰ ਗੱਲਾਂ ਬੋਲ ਕੇ ਲੋਕਾਂ ਨੂੰ ਕੋ ਚੰਗਾ ਦੱਸ ਸਕੀ ਏ ਚਾਰ ਕਦਮਾਂ ਪੜੀਆਂ ਆ ਉਹਦਾ ਲੋਕਾਂ ਨੂੰ ਫਾਇਦਾ ਹੋ ਸਕੇ ਧੰਨਵਾਦ ਵੀਰੋ ਧੰਨਵਾਦ ਲਵ ਯੂ